ਚਰਖੀਆਂ ਦੀ ਫੋਟੋ ਆਪਾਂ ਸਾਰਿਆਂ ਨੇ ਵੇਖੀ ਆ ਤੇ ਅਰਦਾਸ 'ਚ ਹਰ ਸਿੱਖ ਯਾਦ ਵੀ ਕਰਦਾ ਵੀ ਚਰਖੀਆਂ ਤੇ ਚੜ੍ਹੇ। ਤੇ ਇਹਨਾਂ ਚਰਖੀਆਂ ਤੇ ਝੂਟਾ ਲੈਣ ਵਾਲੀ ਪਿਓ ਤੇ ਪੁੱਤ ਦੀ ਜੋੜੀ ਧੰਨ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਬਾਜ ਸਿੰਘ, ਅਠਾਰਾਂ ਸਾਲ ਉਮਰ। ਇਹਨਾਂ ਤੋਂ ਅੱਜ ਹਰ ਸਿੱਖ ਨੂੰ ਸਿੱਖਣ ਦੀ ਲੋੜ ਆ, ਖਾਸ ਕਰਕੇ ਜਿਹੜੇ ਸਰਕਾਰੀ ਮੁਲਾਜ਼ਮ ਆ। ਵੀ ਵੇਖੋ, ਭਾਈ ਸ਼ਬੇਗ ਸਿੰਘ ਨੇ ਸਰਕਾਰ ਦੀ ਨੌਕਰੀ ਵੀ ਕੀਤੀ, ਸਰਕਾਰ ਦੇ ਮੁਲਾਜ਼ਮ ਵੀ ਰਹੇ, ਪਰ ਉਹਨਾਂ ਨੇ ਸਿੱਖੀ ਨਾਲ ਸਮਝੌਤਾ ਨਹੀਂ ਕੀਤਾ, ਉਹਨਾਂ ਨੇ ਆਪਣੀ ਜ਼ਮੀਰ ਨੂੰ ਨਹੀਂ ਮਾਰਿਆ। ਜਦੋਂ ਕਿਤੇ ਸਰਕਾਰ ਨੇ ਸਿੱਖੀ ਤੇ ਉਂਗਲ ਚੁੱਕੀ, ਜਦੋਂ ਕਿਤੇ ਸਿੱਖੀ ਨੂੰ ਢਾਹ ਲੱਗਣ ਲੱਗੀ ਤੇ ਉਹਨਾਂ ਨੇ ਚਰਖੀਆਂ ਤੇ ਚੜ੍ਹ ਜਾਣਾ, ਸ਼ਹੀਦ ਹੋ ਜਾਣਾ ਬਿਹਤਰ ਸਮਝਿਆ, ਸਰਕਾਰੀ ਨੌਕਰੀ ਤਿਆਗਤੀ, ਇੱਥੋਂ ਤੱਕ ਕਿ ਆਪਣੀ ਜ਼ਿੰਦਗੀ, ਆਪਣੀ ਜਾਨ ਸਿੱਖੀ ਤੋਂ ਵਾਰ ਦਿੱਤੀ। ਇਹ ਆ ਸਿੱਖੀ ਨਾਲ ਪਿਆਰ। ਤੇ ਅੱਜ ਇਸ ਪਿਓ ਪੁੱਤ ਦੀ ਜੋੜੀ ਦਾ ਸ਼ਹੀਦੀ ਦਿਹਾੜਾ ਹੈ, ਸਿਰ ਝੁਕਦਾ ਇਹਨਾਂ ਅੱਗੇ। ਨਹੀਂ ਤੇ ਅੱਜ ਵਾਲੇ ਸਰਕਾਰੀ ਮੁਲਾਜ਼ਮ ਪੱਗਾਂ ਬੰਨ੍ਹ ਕੇ ਹੀ ਪੱਗਾਂ ਵਾਲਿਆਂ ਨੂੰ ਕੁੱਟੀ ਜਾਂਦੇ, ਉਹਨਾਂ ਨੂੰ ਲੁੱਟੀ ਜਾਂਦੇ ਆ। ਸਾਨੂੰ ਲੋੜ ਆ ਅੱਜ ਸਿੱਖਣ ਦੀ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਬਾਜ ਸਿੰਘ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਅੱਜ ਪ੍ਰਣ ਕਰੀਏ ਵੀ ਅਸੀਂ ਕਿਸੇ ਵੀ ਕੀਮਤ ਤੇ ਸਿੱਖੀ ਨਾਲ ਸਮਝੌਤਾ ਨਹੀਂ ਕਰਨਾ, ਆਪਣੀ ਜ਼ਮੀਰ ਨੂੰ ਨਹੀਂ ਮਾਰਨਾ।